ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬਾਬਾ ਦੀਪ ਸਿੰਘ ਜੀ ਚੈਰੀਟੇਬਲ ਟਰੱਸਟ ਪੱਟੀ ਵੱਲੋਂ ਪਿੰਡ ਗਿੱਲ-ਪਨ ਆਇਆ ਜੀ। ਖਾਲੜੇ ਦੇ ਬਿਲਕੁਲ ਨਾਲ ਹੀ ਇਹ ਪਿੰਡ ਪੈਂਦਾ ਆ। ਇਹ ਜਿਹੜਾ ਵੀਰ ਲੰਮੇ ਪਿਆ ਦਾ ਨਾਂ ਨਿੰਦਰ ਸਿੰਘ ਆ, ਪਚਵੰਜਾ ਕੁ ਸਾਲ ਇਹਨਾਂ ਦੀ ਉਮਰ ਹੈ ਜੀ। ਨਾਲ ਇਹਨਾਂ ਦੇ ਘਰ ਦੇ ਬੈਠੇ ਹੋਏ ਨੇ। ਦੋ ਬੇਟੇ ਨੇ, ਇੱਕ ਵਿਆਹਿਆ ਵਾ, ਇੱਕ ਥੋੜਾ ਜਿਹਾ ਦੇ ਵੀ ਦੱਸਦੇ ਵੀ ਸਿੱਧਾ ਪੰਨ ਜਿਹਾ ਜੀ, ਕੋਈ ਬਹੁਤਾ ਜ਼ਿਆਦਾ ਤੁਹਾਡੇ ਮੇਰੇ ਵਰਗੂ ਨਾਰਮਲ ਨਹੀਂ ਹੈਗਾ। ਕੁਝ ਦਿਨ ਪਹਿਲਾਂ ਕੰਮ ਤੋਂ ਵਾਪਸ ਆ ਰਹੇ ਸੀਗੇ ਤੇ ਕੋਈ ਸਾਈਡ ਮਾਰ ਗਿਆ ਗੱਡੀ ਦੀ ਜਾਂ ਮੋਟਰਸਾਈਕਲ ਦੀ, ਇਹਨਾਂ ਨੂੰ ਪਤਾ ਨਾ ਲੱਗਾ। ਇਹਨਾਂ ਦੇ ਕੰਨ ਦੀ ਵੀ ਸੱਟ ਆ, ਥੋੜਾ ਸੁਣਨ ਸੁਣਨ ਵੀ ਘੱਟ ਲੱਗ ਪਿਆ ਤੇ ਬਹੁਤਾ ਬੋਲਦੇ ਵੀ ਨਹੀਂ ਪਏ ਤੇ ਜਿਹੜੀ ਲੱਤ ਆ ਉਹ ਫ੍ਰੈਕਚਰ ਹੋ ਗਈ ਆ ਜੀ। ਪ੍ਰਾਈਵੇਟ ਹਸਪਤਾਲ ਦੇ ਵਿੱਚ ਦੱਸਦੇ ਤਿੰਨ ਚਾਰ ਦਿਨ ਰਹੇ ਤੇ ਉਹਨਾਂ ਨੇ ਰੁਪਈਆ ਦਸ ਪੰਦਰਾਂ ਹਜ਼ਾਰ ਬਿੱਲ ਬਣਾ ਦਿੱਤਾ, ਪਰ ਸਾਡੇ ਕੋਲੇ ਇਹਨਾਂ ਦੇ ਸਮਰੱਥਾ ਨਾ ਹੋਣ ਕਰਕੇ ਤੇ ਅਸੀਂ ਘਰੇ ਲੈ ਆਏ। ਖਾਲੜੇ ਤੋਂ ਹੀ ਗੁਰਮੁਖ ਪਿਆਰੇ ਨੇ, ਉਹਨਾਂ ਨੇ ਪਰਿਵਾਰ ਨੂੰ ਸਾਡੇ ਬਾਰੇ ਦੱਸਿਆ ਸੀ, ਇਹ ਸਾਡੇ ਕੋਲੇ ਪੱਟੀ ਸ਼ਹਿਰ ਦਫ਼ਤਰ ਗਏ ਸੀਗੇ। ਤੁਸੀਂ ਵੀ ਸਾਰੇ ਟਰੱਸਟਦੀਆਂਸੇਵਾਵਾਂ ਨੂੰ ਬਿਹਤਰ ਜਾਣਦੇ ਹੋ। ਬਹੁਤ ਲੋੜਵੰਦ ਪਰਿਵਾਰ ਆਉਂਦੇ ਨੇ, ਕਈਆਂ ਨੂੰ ਖਾਲੀ ਵੀ ਮੋੜਨਾ ਪੈਂਦਾ ਹੈ, ਕਿਉਂਕਿ ਜਿੰਨੇ ਕੁ ਦਸਵੰਧ ਦੇ ਵਸੀਲੇ ਨੇ, ਜਿੰਨੇ ਕੁ ਡੋਨਰ ਨੇ ਸਹਿਯੋਗ ਕਰਦੇ ਨੇ, ਉਹਨਾਂ ਦੇ ਸਹਿਯੋਗ ਦੇ ਨਾਲ ਹੀ ਇਹ ਸਾਰੀਆਂ ਸੇਵਾਵਾਂ ਚੱਲਦੀਆਂ ਨੇ ਜੀ। ਤੇ ਹਰ ਇੱਕ ਮਰੀਜ਼ ਦੀ ਅਸੀਂ ਜ਼ਿੰਮੇਵਾਰੀ ਵੀ ਨਹੀਂ ਲੈ ਸਕਦੇ, ਕਿਉਂਕਿ ਕਿਸੇ ਮਰੀਜ਼ ਦੀ ਲਿਮਟ ਦਾ ਨਹੀਂ ਪਤਾ ਹੁੰਦਾ ਕਿੰਨਾ ਖਰਚਾ ਆਉਣਾ ਹੈ। ਫਿਰ ਆਪਣੇ ਵੱਲੋਂ ਸੰਗਤ ਦੇ ਸਹਿਯੋਗ ਦੇ ਨਾਲ ਸਮਰੱਥਾ ਅਨੁਸਾਰ ਤਿਲ ਫੁੱਲ ਮਦਦ ਕਰਨ ਦਾ ਯਤਨ ਕਰੀਦਾ ਹੈ। ਸਿੱਖ ਸੇਵਾ ਸੁਸਾਇਟੀ ਨਿਊਯਾਰਕ ਵੱਲੋਂ ਵੀਰ ਨਿੰਦਰ ਸਿੰਘ ਦੇ ਇਲਾਜ ਹਿੱਤ ਪੰਦਰਾਂ ਹਜ਼ਾਰ ਰੁਪਏ ਦੀ ਸੇਵਾ ਪਰਿਵਾਰ ਨੂੰ ਦੇ ਕੇ ਜਾ ਰਹੇ ਹਾਂ ਜੀ ਸਮਰੱਥਾ ਅਨੁਸਾਰ। ਆ ਲੈ ਲਓ ਭੈਣ ਜੀ, ਪੰਦਰਾਂ ਹਜ਼ਾਰ ਰੁਪਏ ਦੀ ਸੇਵਾ ਆ ਸਿੱਖ ਸੇਵਾ ਸੁਸਾਇਟੀ ਨਿਊਯਾਰਕ ਵੱਲੋਂ, ਪਰਿਵਾਰ ਵੱਲੋਂ ਵੀ ਔਰ ਟਰੱਸਟ ਵੱਲੋਂ ਵੀ। ਸਹਿਯੋਗ ਕਰਨ ਵਾਲੇ ਵੀਰਾਂ ਦਾ ਧੰਨਵਾਦ ਕਰਦੇ ਹਾਂ। ਸਤਿਗੁਰੂ ਖੁਸ਼ੀਆਂ ਬਖਸ਼ਣ। ਨਿੰਦਰ ਸਿੰਘ ਵਾਸਤੇ ਵੀ ਅਰਦਾਸ ਬੇਨਤੀ ਹੈ ਕਿ ਸਤਿਗੁਰੂ ਤੰਦਰੁਸਤੀ ਬਖਸ਼ਣ। ਜੇ ਇਹ ਸਰਕਾਰੀ ਹਸਪਤਾਲ ਦੇ ਵਿੱਚ ਇਲਾਜ ਕਰਾ ਲੈਣਗੇ ਤੇ ਇਹਨਾਂ ਦਾ ਖਰਚਾ ਕਾਫੀ ਘੱਟ ਜਾਏਗਾ ਜੀ। ਤੁਸੀਂ ਵੀ ਅਰਦਾਸ ਕਰਿਓ ਕਿ ਸਤਿਗੁਰੂ ਤੰਦਰੁਸਤੀ ਬਖਸ਼ਣ। ਜਿਨ੍ਹਾਂ ਨੇ ਸਹਿਯੋਗ ਕੀਤਾ ਆ, ਉਹਨਾਂ ਦਾ ਫੇਰ ਇੱਕ ਵਾਰੀ ਰੋਮ ਰੋਮ ਰਾਹੀਂ ਧੰਨਵਾਦ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।